Dhan dhan baba deep singh ji, dhan dhan baba deep singh ji. ਗੁਰਪਿਆਰਿਓ, ਆਪ ਜੀ ਦੇ ਆਪਣੇ ਚੈਨਲ SANJH VICHAR ਦੇ ਵਿੱਚ ਆਪ ਜੀ ਦਾ ਬਹੁਤ ਬਹੁਤ ਸਵਾਗਤ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਵੀਡੀਓ ਦੇ ਟਾਈਟਲ ਤੋਂ ਆਪ ਜੀ ਨੂੰ ਪਤਾ ਲੱਗਿਆ ਹੈ ਕਿ ਅੱਜ ਅਸੀਂ ਗੱਲ ਕਰਾਂਗੇ ਕਿ ਜੋ ਚੁਪਹਿਰਾ ਸਾਹਿਬ ਜੀ ਦਾ ਪਾਠ ਹੈ, ਗੁਰਦੁਆਰਾ ਸ਼ਹੀਦਾਂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਸ੍ਰੀ ਅੰਮ੍ਰਿਤਸਰ ਸਾਹਿਬ ਵਿਖੇ ਜੋ ਚੁਪਹਿਰਾ ਸਾਹਿਬ ਜੀ ਦਾ ਪਾਠ ਕੀਤਾ ਜਾਂਦਾ ਹੈ, ਬਾਰਾਂ ਵਜੇ ਤੋਂ ਚਾਰ ਵਜੇ ਤੱਕ ਚੁਪਹਿਰਾ ਸਾਹਿਬ ਕੱਟਿਆ ਜਾਂਦਾ ਹੈ। ਤੇ ਉਸ ਚਾਰ ਘੰਟੇ ਦੇ ਪਾਠ ਨੂੰ, ਚਾਰ ਘੰਟੇ ਦੇ ਚੁਪਹਿਰਾ ਸਾਹਿਬ ਨੂੰ ਅਸੀਂ ਇੱਕ ਘੰਟੇ ਵਿੱਚ ਕਿਵੇਂ ਕੱਟ ਸਕਦੇ ਹਾਂ, ਇਸ ਬਾਰੇ ਅਸੀਂ ਅੱਜ ਗੱਲ ਕਰਾਂਗੇ। ਕਿਉਂਕਿ ਕਿਸੇ ਵੀਰ ਭੈਣ ਦਾ ਇਹ ਸਵਾਲ ਸੀ ਕਿ ਮੈਂ ਇੱਕ ਘੰਟੇ ਦੇ ਵਿੱਚ ਹੀ ਚੁਪਹਿਰਾ ਸਾਹਿਬ ਕੱਟਣਾ ਚਾਹੁੰਦਾ ਹਾਂ, ਕਿ ਇੱਕ ਘੰਟੇ ਵਿੱਚ ਚੁਪਹਿਰਾ ਸਾਹਿਬ ਕੱਟ ਸਕਦੇ ਹਾਂ, ਇੱਕ ਘੰਟੇ ਵਿੱਚ ਚੁਪਹਿਰਾ ਸਾਹਿਬ ਕੱਟਣ ਦੀ ਕੀ ਮਰਿਆਦਾ ਹੈ। ਆਓ ਗੁਰ ਪਿਆਰਿਓ, ਗੱਲ ਸ਼ੁਰੂ ਕਰਦੇ ਹਾਂ। ਸਭ ਤੋਂ ਪਹਿਲੀ ਗੱਲ ਗੁਰਪਿਆਰਿਓ, ਜੋ ਗੁਰਬਾਣੀ ਹੈ ਸਾਨੂੰ ਸਹਿਜੇ ਸਹਿਜੇ ਪੜ੍ਹਨੀ ਚਾਹੀਦੀ ਹੈ। ਗੁਰਬਾਣੀ ਦਾ ਪਵਿੱਤਰ ਫਰਮਾਨ ਹੈ, ਸਹਿਜੇ ਹੋਏ ਸੋ ਹੋਏ। ਤੇ ਅਸੀਂ ਉੱਦਾਂ ਵੀ ਸਮਾਜਿਕ ਤੌਰ ਤੇ ਕਹਿ ਦਿੰਦੇ ਹਾਂ, ਸੁਣਦੇ ਹਾਂ ਕਿ ਭਾਈ ਸਹਿਜ ਪੱਕੇ ਸੋ ਮਿੱਠਾ ਹੋਏ। ਤੋ ਸਹਿਜੇ ਸਹਿਜੇ ਹੀ ਸਾਨੂੰ ਗੁਰਬਾਣੀ ਪੜ੍ਹਨੀ ਚਾਹੀਦੀ ਹੈ। ਸਹਿਜੇ ਸਹਿਜੇ ਗੁਰਬਾਣੀ ਪੜ੍ਹਦੇ ਆ ਸਾਨੂੰ ਬਹੁਤ ਆਨੰਦ ਪ੍ਰਾਪਤ ਹੁੰਦਾ ਹੈ, ਗੁਰਬਾਣੀ ਦੀ ਸਮਝ ਆਉਂਦੀ ਹੈ ਕਿ ਗੁਰੂ ਸਾਹਿਬ ਸਾਨੂੰ ਕੀ ਕਹਿ ਰਹੇ ਨੇ ਤੇ ਅਸੀਂ ਕੀ ਕਰਨਾ ਹੈ। ਸੋ ਗੁਰ ਪਿਆਰਿਓ, ਇਹ ਕਿਸੇ ਵੀਰ ਭੈਣ ਦਾ ਸਵਾਲ ਸੀ ਕਿ ਇੱਕ ਘੰਟੇ ਦੇ ਵਿੱਚ ਚੁਪਹਿਰਾ ਸਾਹਿਬ ਮੈਂ ਕੱਟਣਾ ਚਾਹੁੰਦਾ ਹਾਂ, ਕਿਵੇਂ ਕੱਟਣਾ ਹੈ, ਕੀ ਮਰਿਆਦਾ ਹੈ। ਸੋ ਗੁਰ ਪਿਆਰਿਓ, ਇੱਕ ਘੰਟੇ ਦੇ ਵਿੱਚ ਜਿਵੇਂ ਕਿ ਸ਼ਹੀਦਾਂ ਸਾਹਿਬ ਗੁਰਦੁਆਰਾ ਸਾਹਿਬ ਜੋ ਪਾਠ ਹੁੰਦੇ ਨੇ, ਜਪਜੀ ਸਾਹਿਬ ਜੀ ਦੇ ਪੰਜ ਪਾਠ, ਚੌਪਾਈ ਸਾਹਿਬ ਜੀ ਦੇ ਦੋ ਪਾਠ, ਸੁਖਮਨੀ ਸਾਹਿਬ ਜੀ ਦਾ ਪਾਠ, ਤੇ ਇੰਨੇ ਪਾਠ ਇੱਕ ਘੰਟੇ ਦੇ ਵਿੱਚ ਕਰਨਾ ਤੇ ਬਹੁਤ ਮੁਸ਼ਕਿਲ ਹੈ, ਬਹੁਤ ਔਖਾ ਹੈ। ਤੇ ਇੱਕ ਘੰਟੇ ਦੇ ਵਿੱਚ ਇੰਨੇ ਪਾਠ ਕਿਵੇਂ ਕੋਈ ਕਰ ਸਕਦਾ ਹੈ? ਜੇ ਕੋਈ ਕਰ ਵੀ ਲਵੇਗਾ, ਨਾ ਤਾਂ ਉਸ ਨੂੰ ਆਪਣੇ ਆਪ ਹੀ ਸਮਝ ਆਣੀ ਹੈ, ਨਾ ਕਿਸੇ ਦੂਜੇ ਨੂੰ ਸਮਝ ਆਣੀ ਹੈ ਗੁਰਬਾਣੀ ਦੀ, ਤੇ ਐਸੇ ਫਿਰ ਪਾਠ ਦਾ ਕੋਈ ਲਾਭ ਨਹੀਂ। ਇੱਕ ਘੰਟੇ ਦੇ ਵਿੱਚ ਚੁਪਹਿਰਾ ਸਾਹਿਬ ਜੀ ਦੀ ਕੱਟਣ ਦੀ ਕੋਈ ਮਰਿਆਦਾ ਨਹੀਂ ਹੈ, ਕੋਈ ਵਿਧੀ ਨਹੀਂ ਹੈ। ਘੱਟੋ ਘੱਟ ਚਾਰ ਘੰਟਿਆਂ ਦੇ ਵਿੱਚ ਇਹ ਪਾਠ ਅਸੀਂ ਕਰਨੇ ਨੇ ਬੜੇ ਸਹਿਜੇ ਤਰੀਕੇ ਦੇ ਨਾਲ। ਜਪਜੀ ਸਾਹਿਬ ਜੀ ਦੇ ਪੰਜ ਪਾਠ, ਚੌਪਾਈ ਸਾਹਿਬ ਜੀ ਦੇ ਦੋ ਪਾਠ, ਸੁਖਮਨੀ ਸਾਹਿਬ ਜੀ ਦਾ ਇੱਕ ਪਾਠ, ਇਹ ਚਾਰ ਘੰਟੇ ਵਿੱਚ ਅਸੀਂ ਬੜੇ ਆਰਾਮ ਦੇ ਨਾਲ ਸਹਿਜੇ ਸਹਿਜੇ ਕਰ ਸਕਦੇ ਹਾਂ। ਸੋ ਇੱਕ ਘੰਟੇ ਦੇ ਵਿੱਚ ਚੁਪਹਿਰਾ ਸਾਹਿਬ ਨਹੀਂ ਕੱਟਿਆ ਜਾ ਸਕਦਾ। ਜੇ ਇੱਕ ਘੰਟੇ ਦੇ ਵਿੱਚ ਚੁਪਹਿਰਾ ਸਾਹਿਬ ਤੁਸੀਂ ਕੱਟਦੇ ਹੋ ਤਾਂ ਗੁਰਬਾਣੀ ਤਾਂ ਕਹਿੰਦੀ ਇਸ ਦਾ ਕੋਈ ਲਾਭ ਨਹੀਂ। ਗੁਰਬਾਣੀ ਦਾ ਬਹੁਤ ਸੋਹਣਾ ਫਰਮਾਨ ਹੈ ਕਿ ਪੜ੍ਹ ਪੜ੍ਹ ਗੱਡੀ ਲੱਦੀਐ, ਕਿ ਕੇਵਲ ਪੜ੍ਹ ਪੜ੍ਹ ਕੇ ਨਾ ਸਮਝ ਆਵੇ, ਨਾ ਕੋਈ ਆਨੰਦ ਆਵੇ ਤੇ ਉਸ ਦਾ ਕੋਈ ਲਾਭ ਨਹੀਂ। ਗੁਰਬਾਣੀ ਸਾਨੂੰ ਜਿਵੇਂ ਕਿ ਅਸੀਂ ਗੁਰੂ ਸਾਹਿਬ ਜੀ ਦੇ ਨਾਲ ਗੱਲਾਂ ਬਾਤਾਂ ਕਰਦੇ ਹਾਂ, ਉਸ ਤਰ੍ਹਾਂ ਸਾਨੂੰ ਗੁਰਬਾਣੀ ਦਾ ਪਾਠ ਕਰਨਾ ਚਾਹੀਦਾ ਹੈ। ਜਿਸ ਜਿਵੇਂ ਕਿ ਗੁਰੂ ਸਾਹਿਬ ਸਾਡੇ ਸਾਹਮਣੇ ਬੈਠੇ ਨੇ ਤੇ ਅਸੀਂ ਗੁਰੂ ਸਾਹਿਬ ਜੀ ਨੂੰ ਪਾਠ ਸੁਣਾ ਰਹੇ ਹਾਂ, ਇਸ ਤਰ੍ਹਾਂ ਸਾਨੂੰ ਪਾਠ ਕਰਨਾ ਚਾਹੀਦਾ ਹੈ, ਬੜੇ ਸਹਿਜੇ ਸਹਿਜੇ, ਬੜੇ ਪਿਆਰ ਦੇ ਨਾਲ। ਸੋ ਗੁਰ ਪਿਆਰਿਓ, ਆਪ ਜੀ ਜੇ ਚੁਪਹਿਰਾ ਸਾਹਿਬ ਕੱਟਣ ਦਾ ਆਪ ਜੀ ਦਾ ਜੇ ਮਨ ਬਣਿਆ ਹੈ ਤੇ ਆਪ ਜੀ ਨੇ ਬਹੁਤ ਸਹਿਜੇ ਸਹਿਜੇ ਪਿਆਰ ਦੇ ਨਾਲ ਗੁਰਬਾਣੀ ਪੜ੍ਹਦੇ ਹੋਇਆਂ ਗੁਰਬਾਣੀ ਦੇ ਨਾਲ ਜੁੜਨਾ ਹੈ, ਗੁਰੂ ਸਾਹਿਬ ਜੀ ਦੇ ਚਰਨੀ ਲੱਗਣਾ ਹੈ, ਬਾਬਾ ਦੀਪ ਸਿੰਘ ਜੀ ਦੀ ਚਰਨਾਂ ਵਿੱਚ ਹਾਜ਼ਰੀ ਭਰਨੀ ਹੈ ਗੁਰਬਾਣੀ ਪੜ੍ਹ ਪੜ੍ਹ ਕੇ ਬੜੇ ਸਹਿਜੇ ਤਰੀਕੇ ਦੇ ਨਾਲ। ਸੋ ਗੁਰ ਪਿਆਰਿਓ, ਜੇ ਵੀਡੀਓ ਆਪ ਜੀ ਨੂੰ ਚੰਗੀ ਲੱਗੀ, ਵੀਡੀਓ ਦੋਸਤਾਂ ਦੇ ਨਾਲ ਸ਼ੇਅਰ ਕਰਨ ਦੀ ਕਿਰਪਾਲਤਾ ਕਰਨੀ। ਕਿਸੇ ਹੋਰ ਵੀਰ ਭੈਣ ਦਾ ਵੀ ਆਪ ਜੀ ਦੇ ਕਰਕੇ ਭਲਾ ਹੋ ਜਾਵੇਗਾ, ਉਹ ਵੀ ਆਪ ਜੀ ਨੂੰ ਦੁਆਵਾਂ ਦੇਵੇਗਾ। ਗਲਤੀਆਂ ਭੁੱਲ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।